ਸਤਿ ਸ਼੍ਰੀ ਅਕਾਲ ਜੀ, America News ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਜੇਕਰ ਟਰੰਪ ਪੁਤਿਨ ਗੱਲਬਾਤ ਹੁੰਦੀ ਹੈ ਅਸਫਲ ਤਾਂ ਫਿਰ ਭਾਰਤ ਤੇ ਲੱਗੇਗਾ ਹੋਰ tariff. H one B visa lottery system ਹੋਵੇਗਾ ਖਤਮ, ਭਾਰਤੀਆਂ ਤੇ ਪਵੇਗਾ ਵੱਡਾ ਅਸਰ। ਅਮਰੀਕੀ ਅਰਥ ਵਿਵਸਥਾ ਨੂੰ ਵੱਡਾ ਝਟਕਾ, ਜੁਲਾਈ ਮਹੀਨੇ ਥੋਕ ਕੀਮਤਾਂ 'ਚ ਹੋਇਆ ਵਾਧਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਨਾਲ ਗੱਲਬਾਤ ਹੋਣੀ ਹੈ ਤੇ ਮੰਨਿਆ ਜਾਂਦਾ ਹੈ ਜੇ ਗੱਲਬਾਤ ਅਸਫਲ ਹੁੰਦੀ ਹੈ, ਕਿਸੇ ਸਿੱਟੇ ਤੇ ਨਹੀਂ ਨਿਕਲਦੀ, ਤਾਂ ਖਾਮਿਆਜ਼ਾ ਭਾਰਤ ਨੂੰ ਭੁਗਤਣਾ ਪੈ ਸਕਦਾ ਹੈ। ਭਾਰਤ ਉੱਤੇ ਹੋਰ ਟੈਰਿਫ ਲਗਾਏ ਜਾ ਸਕਦੇ ਨੇ। ਇਸ ਦਾ ਐਲਾਨ ਅਮਰੀਕੀ ਵਿੱਤ ਮੰਤਰੀ ਨੇ ਕੀਤਾ। ਦਰਅਸਲ ਐਲਾਨ ਹੀ ਨਹੀਂ, ਅਮਰੀਕੀ ਵਿੱਤ ਮੰਤਰੀ ਨੇ ਧਮਕੀ ਭਰੇ ਲਹਿਜ਼ੇ ਦੇ ਵਿੱਚ ਇਹ ਗੱਲ ਆਖੀ ਹੈ। ਉਹਨਾਂ ਇਹ ਵੀ ਆਖਿਆ ਹੈ ਕਿ ਗੱਲਬਾਤ ਦੇ ਵਿੱਚ ਭਾਰਤ ਜ਼ਿੱਦੀ ਰਵੱਈਆ ਵਿਖਾ ਰਿਹਾ ਹੈ। ਅਮਰੀਕਾ ਚਾਹੁੰਦਾ ਹੈ ਕਿ ਯੂਕਰੇਨ ਅਤੇ ਰੂਸ ਵਿਚਾਲੇ ਜੰਗਬੰਦੀ ਹੋ ਜਾਵੇ, ਜਦਕਿ ਅਮਰੀਕਾ ਦਾ ਦੋਸ਼ ਹੈ ਕਿ ਭਾਰਤ ਰਸ਼ੀਆ ਦੇ ਕੋਲੋਂ ਤੇਲ ਖਰੀਦ ਕੇ ਉਹਨਾਂ ਨੂੰ ਹੋਰ ਵਾਧਾ ਦੇ ਰਿਹਾ ਹੈ। ਅਮਰੀਕੀ ਵਿੱਤ ਮੰਤਰੀ ਸਕਾਟ ਬੈਸੈਂਟ ਨੇ ਫਿਰ ਤੋਂ ਭਾਰਤ ਤੇ ਵਾਧੂ ਟੈਰਿਫ ਲਾਉਣ ਦੀ ਧਮਕੀ ਦਿੱਤੀ ਹੈ। ਬਲੂਮਬਰਗ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਆਖਿਆ ਹੈ ਕਿ ਇਹ ਟੈਰਿਫ ਸ਼ੁੱਕਰਵਾਰ ਨੂੰ ਅਲਾਸਕਾ 'ਚ ਅਮਰੀਕੀ ਰਾਸ਼ਟਰਪਤੀ ਟਰੰਪ ਤੇ ਰੂਸੀ ਰਾਸ਼ਟਰਪਤੀ ਪੁਤਿਨ ਵਿਚਾਲੇ ਹੋਈ ਗੱਲਬਾਤ ਦੇ ਨਤੀਜੇ ਤੇ ਨਿਰਭਰ ਕਰਨਗੇ। ਅਮਰੀਕਾ ਰੂਸ ਤੇ ਯੂਕਰੇਨ ਵਿਚਾਲੇ ਜੰਗਬੰਦੀ ਲਈ ਵਿਚੋਲਗੀ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਟਰੰਪ ਇਸ ਬਾਰੇ ਪੁਤਿਨ ਨਾਲ ਗੱਲਬਾਤ ਕਰਨਗੇ। ਟਰੰਪ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਮਾਸਕੋ ਸ਼ਾਂਤੀ ਸਮਝੌਤੇ ਲਈ ਸਹਿਮਤ ਨਹੀਂ ਹੁੰਦਾ ਤਾਂ ਉਸ ਨੂੰ ਗੰਭੀਰ ਨਤੀਜੇ ਭੁਗਤਣੇ ਪੈਣਗੇ। ਇੱਕ ਵੱਖਰੇ ਇੰਟਰਵਿਊ ਦੇ ਵਿੱਚ ਗੱਲ ਕਰਦਿਆਂ ਸਕਾਟ ਬੈਸੈਂਟ ਨੇ ਕਿਹਾ ਹੈ ਕਿ ਭਾਰਤ ਵਪਾਰ ਗੱਲਬਾਤ 'ਚ ਵਧੇਰੇ ਜ਼ਿੱਦੀ ਰਿਹਾ ਹੈ। ਇਸ ਮਹੀਨੇ ਦੇ ਸ਼ੁਰੂ 'ਚ ਗੱਲਬਾਤ ਰੁਕ ਗਈ ਜਦੋਂ ਟਰੰਪ ਨੇ ਰੂਸ ਨਾਲ ਭਾਰਤ ਦੇ ਵਪਾਰ ਤੇ ਹੋਰ ਮਤਭੇਦਾਂ ਤੇ ਚਰਚਾਵਾਂ ਨਾਲ ਅੱਗੇ ਵਧਣ ਤੋਂ ਇਨਕਾਰ ਕਰ ਦਿੱਤਾ। ਇਸ ਸਮੇਂ ਭਾਰਤੀ ਆਯਾਤ ਤੇ ਪੱਚੀ ਫੀਸਦੀ ਅਮਰੀਕੀ ਟੈਰਿਫ ਲਾਗੂ ਹੈ। ਇਸ ਤੋਂ ਇਲਾਵਾ ਸਤਾਈ ਅਗਸਤ ਤੋਂ ਰੂਸ ਤੋਂ ਤੇਲ ਤੇ ਹਥਿਆਰਾਂ ਦੀ ਖਰੀਦ ਤੇ ਪੱਚੀ ਫੀਸਦੀ ਵਾਧੂ ਟੈਰਿਫ ਲਾਗੂ ਹੋਵੇਗਾ। ਇਸ ਤੋਂ ਬਾਅਦ ਭਾਰਤ ਤੇ ਕੁੱਲ ਪੰਜਾਹ ਫੀਸਦੀ ਟੈਰਿਫ ਲਾਇਆ ਜਾਵੇਗਾ। ਅਮਰੀਕੀ ਰਾਸ਼ਟਰਪਤੀ ਟਰੰਪ ਪੰਦਰਾਂ ਅਗਸਤ ਨੂੰ ਅਲਾਸਕਾ 'ਚ ਰੂਸੀ ਰਾਸ਼ਟਰਪਤੀ ਪੁਤਿਨ ਨਾਲ ਮੁਲਾਕਾਤ ਕਰਨਗੇ। ਇਸ ਦਾ ਮਕਸਦ ਯੂਕਰੇਨ ਦੇ ਨਾਲ ਸਾਢੇ ਤਿੰਨ ਸਾਲ ਤੋਂ ਚੱਲ ਰਹੀ ਜੰਗ ਨੂੰ ਖਤਮ ਕਰਨਾ ਹੈ। ਜੇਕਰ ਟਰੰਪ ਤੇ ਪੁਤਿਨ ਮਿਲਦੇ ਨੇ ਤਾਂ ਇਹ ਪਹਿਲੀ ਵਾਰ ਹੋਵੇਗਾ ਜਦੋਂ ਦੋਵੇਂ ਨੇਤਾ ਅਮਰੀਕੀ ਧਰਤੀ ਤੇ ਮਿਲਣਗੇ। ਰੂਸ ਨੇ ਪਹਿਲਾਂ ਪੁਤਿਨ ਤੇ ਟਰੰਪ ਵਿਚਾਲੇ ਮੁਲਾਕਾਤ ਲਈ ਯੂ ਏ ਈ ਦਾ ਸੁਝਾਅ ਦਿੱਤਾ ਸੀ। ਹਾਲਾਂਕਿ ਬਾਅਦ 'ਚ ਟਰੰਪ ਨੇ ਮੁਲਾਕਾਤ ਲਈ ਅਲਾਸਕਾ ਨੂੰ ਚੁਣਿਆ। ਅਮਰੀਕਾ ਭਾਰਤ ਤੇ ਰੂਸ ਤੋਂ ਤੇਲ ਖਰੀਦਣ ਦੇ ਯੂਕਰੇਨ ਯੁੱਧ ਦਾ ਸਮਰਥਨ ਕਰਨ ਦਾ ਦੋਸ਼ ਲਗਾਉਂਦਾ ਹੈ। ਫੌਕਸ ਨਿਊਜ਼ ਨੂੰ ਦਿੱਤੇ ਬਿਆਨ 'ਚ ਬੈਸੈਂਟ ਨੇ ਭਾਰਤ ਨੂੰ ਵਪਾਰਕ ਗੱਲਬਾਤ ਲਈ ਜ਼ਿੱਦੀ ਦੱਸਿਆ ਹੈ। ਇਸ ਮਹੀਨੇ ਭਾਰਤ ਅਤੇ ਅਮਰੀਕਾ ਵਿਚਾਲੇ ਵਪਾਰਕ ਗੱਲਬਾਤ ਰੁਕ ਗਈ ਸੀ। ਟਰੰਪ ਨੇ ਰੂਸ ਦੇ ਨਾਲ ਭਾਰਤ ਦੇ ਵਪਾਰ ਅਤੇ ਹੋਰ ਮੁੱਦਿਆਂ ਕਾਰਨ ਗੱਲਬਾਤ ਰੋਕ ਦਿੱਤੀ ਸੀ। ਹੁਣ ਅਮਰੀਕੀ ਅਧਿਕਾਰੀ ਪੱਚੀ ਅਗਸਤ ਨੂੰ ਭਾਰਤ ਦਾ ਦੌਰਾ ਕਰਨਗੇ ਤੇ ਸਤਾਈ ਅਗਸਤ ਨੂੰ ਪੰਜਾਹ ਫੀਸਦੀ ਟੈਰਿਫ ਲਾਗੂ ਹੋਣ ਤੋਂ ਪਹਿਲਾਂ ਗੱਲਬਾਤ ਮੁੜ ਸ਼ੁਰੂ ਹੋ ਸਕਦੀ ਹੈ। ਹਾਲਾਂਕਿ ਮੀਡੀਆ ਰਿਪੋਰਟਾਂ ਮੁਤਾਬਿਕ ਭਾਰਤ ਵੱਲੋਂ ਅਮਰੀਕੀ ਡੇਅਰੀ ਨੂੰ ਇਜਾਜ਼ਤ ਦੇਣ ਤੋਂ ਇਨਕਾਰ ਕਰਨਾ ਇਨ੍ਹਾਂ ਗੱਲਬਾਤਾਂ ਦੇ ਵਿੱਚ ਰੁਕਾਵਟ ਬਣ ਸਕਦਾ ਹੈ। ਤੇ ਦੂਜੇ ਪਾਸੇ ਵੱਡੀ ਹੀ ਗਿਣਤੀ ਦੇ ਵਿੱਚ ਐਚ ਵਨ ਬੀ ਵੀਜ਼ਾ ਹਾਸਲ ਕਰਕੇ ਅਮਰੀਕਾ ਜਾਣ ਵਾਲੇ ਲੋਕਾਂ ਨੂੰ ਵੱਡਾ ਝਟਕਾ ਹੈ। ਦਰਅਸਲ ਜਿਹੜੇ ਲੋਕ H one B visa ਹਾਸਲ ਕਰਕੇ ਜਾਂ H one B visa ਦੇ ਰਾਹੀਂ ਅਮਰੀਕਾ ਜਾਣਾ ਚਾਹੁੰਦੇ ਨੇ, ਉਹਨਾਂ ਵਾਸਤੇ ਵੱਡੀ ਖਬਰ ਇਹ ਹੈ ਕਿ H one B visa ਦੇ ਵਿੱਚ ਹੁਣ ਲੋਟਰੀ ਸਿਸਟਮ ਖਤਮ ਹੋ ਰਿਹਾ ਹੈ। ਅਮਰੀਕੀ ਪ੍ਰਸ਼ਾਸਨ ਦੇ ਵੱਲੋਂ ਲੋਟਰੀ ਸਿਸਟਮ ਖਤਮ ਕਰਕੇ ਇਸ ਨੂੰ ਤਨਖਾਹ ਦੇ ਉੱਤੇ ਆਧਾਰਿਤ ਕਰ ਦਿੱਤਾ ਜਾਵੇਗਾ। ਇਸ ਦਾ ਭਾਰਤੀਆਂ ਦੇ ਉੱਤੇ ਵੱਡਾ ਅਸਰ ਪੈਣ ਦੀ ਸੰਭਾਵਨਾ ਹੈ। ਅਮਰੀਕਾ ਦਾ ਡੋਨਾਲਡ ਟਰੰਪ ਪ੍ਰਸ਼ਾਸਨ H one B visa ਜਾਰੀ ਕਰਨ ਦੀ ਪ੍ਰਕਿਰਿਆ 'ਚ ਵੱਡੇ ਬਦਲਾਅ ਕਰਨ ਜਾ ਰਿਹਾ ਹੈ। ਇਹ ਵੀਜ਼ਾ ਹੁਣ ਤੱਕ ਲੋਟਰੀ ਸਿਸਟਮ ਰਾਹੀਂ ਦਿੱਤਾ ਜਾਂਦਾ ਸੀ ਤੇ ਹੁਣ ਤਨਖਾਹ ਆਧਾਰਿਤ ਚੋਣ ਪ੍ਰਣਾਲੀ ਰਾਹੀਂ ਜਾਰੀ ਕੀਤਾ ਜਾਵੇਗਾ। ਵਾਈਟ ਹਾਊਸ ਦੇ ਸੂਚਨਾ ਤੇ ਰੈਗੂਲੇਟਰੀ ਮਾਮਲਿਆਂ ਦੇ ਦਫ਼ਤਰ ਨੇ ਇਸ ਸਬੰਧ ਵਿੱਚ ਇੱਕ ਪ੍ਰਸਤਾਵ ਲਿਆਂਦਾ ਹੈ। ਅੱਠ ਅਗਸਤ ਨੂੰ ਵਿਸ਼ੇਸ਼ ਕਿੱਤਿਆਂ 'ਚ ਕੰਮ ਕਰਨ ਵਾਲੇ ਕਰਮਚਾਰੀਆਂ ਲਈ H one B visa ਦੀ ਵੰਡ ਵਿੱਚ ਵਿਆਪਕ ਬਦਲਾਅ ਕਰਨ ਵਾਲੇ ਨਿਯਮ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਇਹ ਕਦਮ ਡੋਨਾਲਡ ਟਰੰਪ ਪ੍ਰਸ਼ਾਸਨ ਦੀ ਅਮਰੀਕੀ ਚੀਜ਼ਾਂ ਖਰੀਦੋ ਅਤੇ ਅਮਰੀਕੀਆਂ ਨੂੰ ਨੌਕਰੀ ਤੇ ਰੱਖੋ ਨੀਤੀ ਤਹਿਤ ਚੁੱਕਿਆ ਗਿਆ ਹੈ। ਟਰੰਪ ਪ੍ਰਸ਼ਾਸਨ ਦੇ ਇਸ ਕਦਮ ਨਾਲ ਅਮਰੀਕਾ ਦੇ ਵਿੱਚ ਭਵਿੱਖ ਦੇ ਕਰੀਅਰ ਦੀਆਂ ਸੰਭਾਵਨਾਵਾਂ ਦੀ ਭਾਲ ਕਰ ਰਹੇ ਹਜ਼ਾਰਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਮੁਸ਼ਕਲਾਂ ਵੱਧ ਜਾਣਗੀਆਂ। ਹਾਲ ਹੀ ਵਿੱਚ ਗ੍ਰੈਜੂਏਟ ਹੋਏ ਵਿਦਿਆਰਥੀ ਵੀ ਇਸ ਤੋਂ ਪ੍ਰਭਾਵਿਤ ਹੋਣਗੇ। ਇਸ ਦਾ ਸਿੱਧਾ ਪ੍ਰਭਾਵ ਭਾਰਤ ਦੇ ਲੋਕਾਂ ਤੇ ਪਵੇਗਾ। ਜੇਕਰ ਟਰੰਪ ਪ੍ਰਸ਼ਾਸਨ ਇਸ ਬਦਲਾਅ ਨਾਲ ਅੱਗੇ ਵਧਦੇ ਨੇ, ਤਾਂ ਇਹ ਭਾਰਤੀ ਵਿਦਿਆਰਥੀਆਂ ਤੇ ਕੁਝ ਵਿਸ਼ਿਆਂ ਤੇ ਗੈਰ ਸਟੈਮ ਖੇਤਰਾਂ ਦੇ ਵਿੱਚ ਨਵੇਂ ਗ੍ਰੈਜੂਏਟਾਂ ਤੇ ਮਾੜਾ ਪ੍ਰਭਾਵ ਪਾ ਸਕਦਾ ਹੈ। H one B visa ਅਮਰੀਕੀ ਕੰਪਨੀਆਂ ਨੂੰ ਸਿਧਾਂਤਕ ਜਾਂ ਤਕਨੀਕੀ ਮੁਹਾਰਤ ਦੀ ਲੋੜ ਵਾਲੇ ਖਾਸ ਕਿੱਤਿਆਂ ਦੇ ਵਿੱਚ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਤੇ ਰੱਖਣ ਦੀ ਆਗਿਆ ਦਿੰਦਾ ਹੈ। ਇਹ ਤਿੰਨ ਸਾਲਾਂ ਦੀ ਮਿਆਦ ਲਈ ਅਮਰੀਕਾ 'ਚ ਕੰਮ ਕਰਨ ਲਈ ਕੀਤਾ ਜਾਂਦਾ ਹੈ। ਵਰਤਮਾਨ 'ਚ ਇਸ ਦਾ ਸਾਲਾਨਾ ਸਲਾਟ ਪਚਾਸੀ ਹਜ਼ਾਰ ਤੱਕ ਸੀਮਿਤ ਹੈ। ਹੁਣ ਤੱਕ ਹਰ ਸਾਲ ਨਵੇਂ ਗ੍ਰੈਜੂਏਟ ਅਤੇ ਤਜਰਬੇਕਾਰ ਪੇਸ਼ੇਵਰਾਂ ਨੂੰ ਲਾਟਰੀ ਪ੍ਰਕਿਰਿਆ ਤਹਿਤ ਚੁਣਿਆ ਜਾਂਦਾ ਹੈ। ਡੋਨਾਲਡ ਟਰੰਪ ਦੇ ਪਹਿਲੇ ਕਾਰਜਕਾਲ ਦੌਰਾਨ ਗ੍ਰਹਿ ਸੁਰੱਖਿਆ ਵਿਭਾਗ ਨੇ H one B visa ਦੀ ਲਾਟਰੀ ਪ੍ਰਣਾਲੀ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਸੀ। ਇਸ ਸਾਲ ਦੁਬਾਰਾ ਰਾਸ਼ਟਰਪਤੀ ਬਣਨ ਤੋਂ ਬਾਅਦ ਟਰੰਪ ਨੇ ਫਿਰ ਇਸ ਦਿਸ਼ਾ 'ਚ ਕਦਮ ਚੁੱਕੇ ਨੇ। ਨਵੇਂ ਨਿਯਮ ਬਾਰੇ ਸਭ ਤੋਂ ਵੱਡੀ ਜਾਣਕਾਰੀ ਇਹ ਹੈ ਕਿ ਇਹ ਤਨਖਾਹ ਤੇ ਆਧਾਰਿਤ ਹੈ, ਨਾ ਕਿ ਇੱਕ ਲਾਟਰੀ ਪ੍ਰਣਾਲੀ ਤੇ, ਜੋ ਸਾਰਿਆਂ ਨੂੰ ਬਰਾਬਰ ਰੱਖਦੀ ਹੈ। ਅਮਰੀਕਾ ਦੇ H one B visa programme 'ਚ ਭਾਰਤੀਆਂ ਦਾ ਦਬਦਬਾ ਰਿਹਾ ਹੈ। ਭਾਰਤੀਆਂ ਨੂੰ H one B visa ਦਾ ਬਹੱਤਰ ਫੀਸਦੀ ਤੱਕ ਮਿਲਦਾ ਰਿਹਾ ਹੈ। ਇਸ ਤੋਂ ਬਾਅਦ ਬਾਰਾਂ ਫੀਸਦੀ ਚੀਨੀ ਨਾਗਰਿਕ ਨੇ। ਦੋ ਹਜ਼ਾਰ ਤੇਈ ਦੇ ਅੰਕੜਿਆਂ ਅਨੁਸਾਰ ਜ਼ਿਆਦਾਤਰ H one B visa ਧਾਰਕ ਸਟੈਮ ਖੇਤਰਾਂ ਜਿਵੇਂ ਕਿ data science, A I, machine learning ਤੇ ਸਾਈਬਰ ਸੁਰੱਖਿਆ 'ਚ ਕੰਮ ਕਰਦੇ ਰਹੇ ਨੇ। ਇਹਨਾਂ 'ਚੋਂ ਪੈਂਹਠ ਫੀਸਦੀ ਕੰਪਿਊਟਰ ਨਾਲ ਸੰਬੰਧਿਤ ਨੌਕਰੀਆਂ ਕਰਦੇ ਨੇ। ਤੇ ਦੂਜੇ ਪਾਸੇ ਟੈਰਿਫ ਦੇ ਮੱਦੇਨਜ਼ਰ ਭਾਰਤੀ ਜਿੱਥੇ ਤੰਗ ਨੇ, ਉੱਥੇ ਹੀ ਅਮਰੀਕੀ ਅਰਥ ਵਿਵਸਥਾ ਨੂੰ ਵੀ ਵੱਡਾ ਝਟਕਾ ਲੱਗ ਰਿਹਾ। ਜੁਲਾਈ ਮਹੀਨੇ ਦੇ ਅੰਕੜੇ ਸਾਹਮਣੇ ਆਏ ਨੇ। ਮਿਲੀ ਜਾਣਕਾਰੀ ਦੇ ਮੁਤਾਬਿਕ ਅਰਥ ਵਿਵਸਥਾ ਨੂੰ ਠੇਸ ਪਹੁੰਚਣ ਕਰਕੇ ਜੁਲਾਈ ਮਹੀਨੇ ਦੇ ਵਿੱਚ ਥੋਕ ਕੀਮਤਾਂ ਦੇ ਵਿੱਚ ਵਾਧਾ ਦਰਜ ਕੀਤਾ ਗਿਆ। ਥੋਕ ਕੀਮਤਾਂ ਸਿਫਰ ਪੁਆਇੰਟ ਨੌਂ ਫੀਸਦੀ ਵਧੀਆਂ ਨੇ। ਬਿਊਰੋ ਆਫ ਲੇਬਰ ਸਟੈਟਿਸਟਿਕਸ ਦੀ ਇੱਕ ਰਿਪੋਰਟ ਮੁਤਾਬਿਕ ਥੋਕ ਕੀਮਤਾਂ ਜੁਲਾਈ 'ਚ ਉਮੀਦ ਤੋਂ ਕਿਤੇ ਜ਼ਿਆਦਾ ਵਧੀਆਂ।
ਸੰਭਾਵੀ ਸੰਕੇਤ ਮੁਤਾਬਿਕ ਮੁਦਰਾ ਸਫੀਤੀ ਅਜੇ ਵੀ ਅਮਰੀਕੀ ਅਰਥ ਵਿਵਸਥਾ ਲਈ ਖਤਰਾ ਬਣੀ ਹੋਈ ਹੈ। ਇਸ ਨਾਲ ਸਤੰਬਰ 'ਚ ਫੈਡਰਲ ਰਿਜ਼ਰਵ ਵੱਲੋਂ ਵਿਆਜ ਦਰਾਂ 'ਚ ਕਟੌਤੀ ਦੀ ਸੰਭਾਵਨਾ ਪ੍ਰਭਾਵਿਤ ਹੋ ਸਕਦੀ ਹੈ। U S Bureau of Labour Statistics ਵੱਲੋਂ ਜਾਰੀ ਕੀਤੀ ਗਈ ਇੱਕ ਰਿਪੋਰਟ ਅਨੁਸਾਰ ਉਤਪਾਦਕ ਕੀਮਤ ਸੂਚਕਾਂਕ, ਜੋ ਅੰਤਿਮ ਮੰਗ ਵਾਲੀਆਂ ਚੀਜ਼ਾਂ ਤੇ ਸੇਵਾਵਾਂ ਦੀਆਂ ਕੀਮਤਾਂ ਨੂੰ ਮਾਪਦਾ ਹੈ, ਜੁਲਾਈ 'ਚ ਸਿਫਰ ਪੁਆਇੰਟ ਨੌਂ ਫੀਸਦੀ ਵਧਿਆ ਹੈ, ਜਦਕਿ ਡਾਓ ਜੋਨਸ ਦਾ ਅਨੁਮਾਨ ਸਿਰਫ ਸਿਫਰ ਪੁਆਇੰਟ ਦੋ ਫੀਸਦੀ ਸੀ। ਭੋਜਨ ਤੇ ਊਰਜਾ ਕੀਮਤਾਂ ਨੂੰ ਛੱਡ ਕੇ ਕੋਰ ਪੀਪੀਆਈ ਸਿਫਰ ਪੁਆਇੰਟ ਤਿੰਨ ਫੀਸਦੀ ਦੇ ਅਨੁਮਾਨ ਦੇ ਮੁਕਾਬਲੇ ਸਿਫਰ ਪੁਆਇੰਟ ਨੌਂ ਫੀਸਦੀ ਵਧਿਆ ਹੈ। ਭੋਜਨ, ਊਰਜਾ ਅਤੇ ਵਪਾਰ ਸੇਵਾਵਾਂ ਨੂੰ ਛੱਡ ਕੇ ਸੂਚਕਾਂਕ ਸਿਫਰ ਪੁਆਇੰਟ ਛੇ ਫੀਸਦੀ ਵਧਿਆ ਹੈ, ਜੋ ਕਿ ਮਾਰਚ ਦੋ ਹਜ਼ਾਰ ਬਾਈ ਤੋਂ ਬਾਅਦ ਸਭ ਤੋਂ ਵੱਡਾ ਮਹੀਨਾਵਾਰ ਵਾਧਾ ਹੈ। ਸਾਲਾਨਾ ਆਧਾਰ ਤੇ ਹੈਡਲਾਈਨ ਪੀਪੀਆਈ ਤਿੰਨ ਪੁਆਇੰਟ ਤਿੰਨ ਫੀਸਦੀ ਵਧਿਆ ਹੈ, ਜਿਹੜਾ ਫਰਵਰੀ ਤੋਂ ਬਾਅਦ ਬਾਰਾਂ ਮਹੀਨਿਆਂ ਦਾ ਸਭ ਤੋਂ ਵੱਡਾ ਵਾਧਾ ਹੈ ਤੇ ਫੈਡ ਦੇ ਦੋ ਫੀਸਦੀ ਮਹਿੰਗਾਈ ਟੀਚੇ ਤੋਂ ਬਹੁਤ ਜ਼ਿਆਦਾ ਹੈ। ਸੇਵਾਵਾਂ ਦੀ ਮਹਿੰਗਾਈ ਨੇ ਜੁਲਾਈ ਦੇ ਵਿੱਚ ਇੱਕ ਇਸ਼ਾਰੀਆ ਇੱਕ ਫੀਸਦੀ ਵੱਧ ਕੇ ਮਾਰਚ ਦੋ ਹਜ਼ਾਰ ਬਾਈ ਤੋਂ ਬਾਅਦ ਸਭ ਤੋਂ ਵੱਡਾ ਲਾਭ ਹਾਸਲ ਕੀਤਾ। ਰਾਸ਼ਟਰਪਤੀ ਡੋਨਾਲਡ ਟਰੰਪ ਦੇ ਟੈਰਿਫ ਲਾਗੂ ਕਰਨ ਦੇ ਵਿੱਚ ਚੱਲ ਰਹੇ ਵਿਕਾਸ ਦੇ ਵਿਚਾਲੇ ਵਪਾਰ ਸੇਵਾਵਾਂ ਦੇ ਮਾਰਜਨ 'ਚ ਦੋ ਫੀਸਦੀ ਦਾ ਵਾਧਾ ਹੋਇਆ ਹੈ। ਇਸ ਤੋਂ ਇਲਾਵਾ ਸੇਵਾਵਾਂ 'ਚ ਤੀਹ ਫੀਸਦੀ ਵਾਧਾ ਮਸ਼ੀਨਰੀ ਅਤੇ ਉਪਕਰਨਾਂ ਦੀ ਥੋਕ ਵਿਕਰੀ 'ਚ ਤਿੰਨ ਪੁਆਇੰਟ ਅੱਠ ਫੀਸਦੀ ਵਾਧੇ ਤੋਂ ਆਇਆ ਹੈ। ਨਾਲ ਹੀ ਪੋਰਟਫੋਲੀਓ ਪ੍ਰਬੰਧਨ ਫੀਸਾਂ 'ਚ ਪੰਜ ਪੁਆਇੰਟ ਅੱਠ ਫੀਸਦੀ ਦਾ ਵਾਧਾ ਹੋਇਆ ਹੈ ਤੇ ਏਅਰਲਾਈਨ ਯਾਤਰੀ ਸੇਵਾਵਾਂ ਦੀਆਂ ਕੀਮਤਾਂ 'ਚ ਇੱਕ ਫੀਸਦੀ ਦਾ ਵਾਧਾ ਹੋਇਆ ਹੈ। ਰਿਲੀਜ਼ ਤੋਂ ਬਾਅਦ ਸਟਾਕ ਮਾਰਕੀਟ ਫਿਊਚਰਜ਼ ਡਿੱਗ ਗਏ ਨੇ। ਹਾਲਾਂਕਿ ਪੀਪੀਆਈ ਸੀਪੀਆਈ ਨਾਲੋਂ ਘੱਟ ਧਿਆਨ ਖਿੱਚਦਾ ਹੈ। ਇਹ ਉਤਪਾਦਨ ਦੀ ਲਾਗਤ ਤੇ ਮੁੱਲ ਲੜੀ ਦੇ ਵਿੱਚ ਤਬਦੀਲੀਆਂ ਬਾਰੇ ਇੰਪੋਰਟੈਂਟ ਜਾਣਕਾਰੀ ਦਿੰਦਾ ਹੈ। ਸੀਪੀਆਈ ਦੇ ਉਮੀਦ ਅਨੁਸਾਰ ਆਉਣ ਤੋਂ ਬਾਅਦ ਬਾਜ਼ਾਰ ਲਗਭਗ ਨਿਸ਼ਚਿਤ ਸੀ ਕਿ ਫੈਡ ਸਤੰਬਰ 'ਚ ਵਿਆਜ ਦਰਾਂ 'ਚ ਕਟੌਤੀ ਕਰੇਗਾ, ਪਰ ਹੁਣ ਇਹ ਉਮੀਦ ਕਮਜ਼ੋਰ ਹੋ ਸਕਦੀ ਹੈ। ਹਾਲਾਂਕਿ ਇਹ ਰਿਪੋਰਟਾਂ ਅਜਿਹੇ ਸਮੇਂ ਆਈਆਂ ਨੇ ਜਦੋਂ ਬੀਐਲਐਸ ਡਾਟਾ ਸ਼ੁੱਧਤਾ ਤੇ ਸਵਾਲ ਖੜ੍ਹੇ ਕੀਤੇ ਜਾ ਸਕਦੇ ਨੇ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇਸ ਮਹੀਨੇ ਦੇ ਸ਼ੁਰੂ 'ਚ ਸਾਬਕਾ ਬੀਐਲਐਸ ਕਮਿਸ਼ਨਰ ਨੂੰ ਬਰਖਾਸਤ ਕੀਤਾ ਸੀ ਤੇ ਆਖਿਆ ਸੀ ਕਿ ਉਹ ਹੈਰੀਟੇਜ ਫਾਊਂਡੇਸ਼ਨ ਦੇ ਅਰਥਸ਼ਾਸਤਰੀ ਈਜੇ ਐਂਟਨੀ ਨੂੰ ਬਿਊਰੋ ਦੇ ਅਗਲੇ ਮੁਖੀ ਵਜੋਂ ਨਾਮਜ਼ਦ ਕਰਨ ਦਾ ਇਰਾਦਾ ਰੱਖਦੇ ਨੇ। ਐਂਟਨੀ ਬੀਐਲਐਸ ਦੇ ਆਲੋਚਕ ਰਹੇ ਨੇ ਤੇ ਇੱਥੋਂ ਤੱਕ ਕਿ ਮਾਸਿਕ ਗੈਰ ਖੇਤੀ ਤਨਖਾਹ ਰਿਪੋਰਟ ਨੂੰ ਮੁਅੱਤਲ ਕਰਨ ਦਾ ਵਿਚਾਰ ਵੀ ਪੇਸ਼ ਕੀਤਾ ਹੈ, ਜਦ ਤੱਕ ਡੇਟਾ ਸ਼ੁੱਧਤਾ ਨੂੰ ਬਿਹਤਰ ਢੰਗ ਨਾਲ ਬੀਮਾ ਨਹੀਂ ਕੀਤਾ ਜਾ ਸਕਦਾ। ਬੀਐਲਐਸ ਬਜਟ ਦੇ ਵਿੱਚ ਕਟੌਤੀਆਂ ਤੇ ਛਾਂਟੀ ਕਾਰਨ ਅੜਿੱਕਾ ਬਣਿਆ ਹੋਇਆ ਹੈ, ਜਿਸ ਨੇ ਇਸ ਨੂੰ ਡੇਟਾ ਇਕੱਠਾ ਕਰਨ ਦੇ ਤਰੀਕੇ ਨੂੰ ਬਦਲਣ ਲਈ ਮਜਬੂਰ ਕੀਤਾ ਹੈ। ਜੁਲਾਈ ਦੀ ਪੀਪੀਆਈ ਰਿਪੋਰਟ ਬਿਊਰੋ ਦੁਆਰਾ ਇਨਪੁਟ ਲਾਗਤਾਂ ਦੀ ਸੰਪੂਰਨ ਗਿਣਤੀ ਤੋਂ ਲਗਭਗ ਸਾਢੇ ਤਿੰਨ ਸੌ ਸ਼੍ਰੇਣੀਆਂ ਨੂੰ ਖਤਮ ਕਰਨ ਤੋਂ ਬਾਅਦ ਪਹਿਲੀ ਸੀ। ਸੋ ਇਹ ਸਨ ਤਾਜ਼ਾ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਜੇਕਰ ਟਰੰਪ ਪੁਤਿਨ ਗੱਲਬਾਤ ਹੁੰਦੀ ਹੈ ਅਸਫਲ, ਤਾਂ ਫਿਰ ਭਾਰਤ ਤੇ ਲੱਗੇਗਾ ਹੋਰ tariff. H one B visa lottery system ਹੋਵੇਗਾ ਖਤਮ, ਭਾਰਤੀਆਂ ਤੇ ਪਵੇਗਾ ਵੱਡਾ ਅਸਰ। ਅਮਰੀਕੀ ਅਰਥ ਵਿਵਸਥਾ ਨੂੰ ਵੱਡਾ ਝਟਕਾ, ਜੁਲਾਈ ਮਹੀਨੇ ਥੋਕ ਕੀਮਤਾਂ 'ਚ ਹੋਇਆ ਵਾਧਾ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।